ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਪੁਲਿਸ ਹਿਰਾਸਤ 'ਚ ਖੜੇ ਉਹ ਸ਼ਾਤਰ ਲੁਟੇਰੇ ਨੇ, ਜਿਨ੍ਹਾਂ ਨੇ ਬੀਤੇ ਦਿਨੀ ਬੁਲੇਟ ਮੋਟਰਸਾਈਕਲ ਤੇ ਸਵਾਰ ਹੋ ਕੇ ਬੈਂਕ ਦਾ ਕੈਸ਼ ਲਿਜਾ ਰਹੇ ਵਿਅਕਤੀਆਂ ਦੀ ਸਕੂਟਰੀ ਨੂੰ ਰੋਕਿਆ ਤੇ ਉਹਨਾਂ ਦੀ ਅੱਖਾਂ 'ਚ ਮਿਰਚਾਂ ਪਾ ਕੇ ਦਾਤ ਨਾਲ ਵਾਰ ਕਰਕੇ ਇਹ ਲੋਕ 3,60,000 ਰੁਪਏ ਖੋਹ ਕੇ ਫਰਾਰ ਹੋ ਗਏ ਸਨ। ਜਿੱਥੇ ਪੁਲਿਸ ਨੇ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹਨਾਂ ਪੰਜ ਵਿਅਕਤੀਆਂ ਨੂੰ ਵਾਰਦਾਤ ਦੇ ਕੁਝ ਘੰਟਿਆਂ ਦੇ ਮਗਰੋਂ ਹੀ ਗ੍ਰਿਫਤਾਰ ਕਰ ਲਿਆ ਤੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੋਸ਼ੀਆਂ ਦੇ ਪਾਸੋਂ ਪੁਲਿਸ ਨੇ 3,60,000 ਰੁਪਏ ਦੀ ਨਕਦੀ, ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਲੋਹੇ ਦੀ ਦਾਤ ਵੀ ਬਰਾਮਦ ਕੀਤੀ ਹੈ। ਇਸ ਗੱਲ ਦੀ ਜਾਣਕਾਰੀ ਜ਼ਿਲ੍ਹਾ ਪੁਲਿਸ ਦੇ ਮੁਖੀ ਅਵਨੀਤ ਕੌਂਡਲ ਨੇ ਦਿੱਤੀ।
ਅਮਲੋਹ ਥਾਣੇ 'ਚ ਇੱਕ ਕ੍ਰਾਈਮ ਰਿਪੋਰਟ ਹੋਇਆ ਸੀਗਾ ਕਿ ਦੋ ਮੁੰਡੇ ਸਕੂਟੀ ਤੇ ਜਾ ਰਹੇ ਸੀ, ਉਹਨਾਂ ਤੇ ਦੋ ਬੁਲੇਟ ਬਾਈਕ ਤੇ ਮੁੰਡੇ ਆਏ। ਉਹਨਾਂ ਨੇ ਦਾਤ ਦੇ ਵਾਰ ਨਾਲ ਪਿੱਛੇ ਵਾਲੇ ਲੜਕੇ ਤੇ ਸੱਟ ਮਾਰੀ ਤੇ ਉਹਦੀ ਅੱਖਾਂ 'ਚ ਮਿਰਚਾਂ ਪਾਈਆਂ ਤੇ ਦੋਨੋਂ ਮੁੰਡੇ, ਇਹਨਾਂ ਕੋਲ ਕੈਸ਼ ਸੀਗਾ 3,60,000, ਉਹ ਮੌਕੇ ਤੋਂ ਵਾਰਦਾਤ ਕਰਕੇ ਫਰਾਰ ਹੋ ਗਏ। ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜੇ ਮੁੰਡੇ ਦੀ ਦੱਸਿਆ ਗਿਆ ਸੀ ਸਕੂਟੀ ਤੇ ਅੱਗੇ ਸਵਾਰ ਸੀ ਤੇ ਉਹ ਪਿੱਛੇ ਵਾਲਾ ਮੁੰਡਾ ਬਹੁਤ ਸਹਿਮੇ ਹੋਏ ਸੀ ਤੇ ਬਾਅਦ ਚ ਪਤਾ ਲੱਗਿਆ ਕਿ ਇਹਨਾਂ ਨੇ ਆਪ ਹੀ ਸਾਰੀ ਪਲੈਨਿੰਗ ਕੀਤੀ ਸੀਗੀ। ਜਿਹੜਾ ਅਮਨਦੀਪ ਮੁੰਡਾ ਹੈ, ਉਹਦਾ ਆਪਣੇ ਸਕੇ ਭਰਾ ਦੇ ਹੀ 2 ਲੱਖ ਦਾ ਪੈਸੇ ਦੇਣੇ ਸੀਗੇ ਤੇ ਉਹ ਉਹਦਾ ਇੱਕ ਜਸਪ੍ਰੀਤ ਸਿੰਘ ਨਾਂ ਦੇ ਮੁੰਡੇ ਦੇ ਕੰਟੈਕਟ 'ਚ ਆਇਆ, ਜਿਹਨੇ ਅੱਗੇ ਇਹਨਾਂ ਨੂੰ ਇਹ ਦੋ ਮੁੰਡੇ ਗੁਰਵੀਰ ਤੇ ਗੁਰਬੀਰ ਨਾਲ ਮਿਲਾਇਆ ਤੇ ਇਹਨਾਂ ਨੇ ਸਾਰਿਆਂ ਨੇ ਪਲਾਨ ਕੀਤਾ ਕਿ ਅਸੀਂ ਰਸਤੇ 'ਚ ਜਾ ਕੇ ਫੇਕ ਵਾਰਦਾਤ ਕਰਾਵਾਂਗੇ, ਸੋ that ਇਹ ਸ਼ੱਕ ਵੀ ਨਾ ਪਵੇ ਕਿ ਪੈਸੇ ਇਹਨਾਂ ਦੇ ਵਾਕਈ ਖੋਏ ਗਏ। ਪੰਜ ਬੰਦੇ ਗ੍ਰਿਫਤਾਰ ਹੈ। ਟੋਟਲ ਕੈਸ਼ ਜਿਹੜਾ 3,60,000 ਸੀ ਜੋ ਹੋਇਆ ਸੀ, ਟੋਟਲ ਰਿਕਵਰ ਹੋ ਗਿਆ ਹੈ ਤੇ ਇੱਕ ਦਾਤ ਵੀ ਰਿਕਵਰ ਹੋਈ ਹੈ ਜਿਹਦੇ ਨਾਲ ਵਾਰ ਕੀਤਾ ਗਿਆ ਸੀ, ਪਲੱਸ ਇੱਕ ਬੁਲੇਟ ਮੋਟਰਸਾਈਕਲ।
ਜਿੱਥੇ Punjab 'ਚ ਵਾਰਦਾਤਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ, ਉੱਥੇ Punjab ਪੁਲਿਸ ਦੀ ਇਹ ਕਾਰਵਾਈ ਵਾਕਈ ਸ਼ਲਾਘਾਯੋਗ ਹੈ। Fatehgarh sahib ਤੋਂ ਬਹਾਦਰ ਟਿਵਾਣਾ ਦੀ ਰਿਪੋਰਟ, ਡੇਲੀ ਪੋਸਟ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।